ਸੋ ਹਾਂਜੀ, ਗੁਰਦੁਆਰਾ ਮਸਤੂਆਣਾ ਸਾਹਿਬ ਪਹੁੰਚ ਚੁੱਕੇ ਆ ਤੇ ਪਹਿਲੇ ਨੰਬਰ ਤਾਂ ਜੋੜੇ ਜਮ੍ਹਾਂ ਕਰਾਉਣੇ ਅਸੀਂ। ਜੋੜੇ ਜਮ੍ਹਾਂ ਕਰਾ ਕੇ ਉਹ ਰਿਹਾ ਉਧਰ ਜੋੜਾ ਘਰ। ਹਾਂਜੀ, ਤੇ ਹੁਣ ਅਸੀਂ ਛਕਣ ਲੱਗੇ ਹਾਂ ਗੁਰੂ ਘਰ ਚੋਂ ਲੰਗਰ, ਤੇ ਦਾਲ ਆ ਤੇ ਰੋਟੀ ਤੇ ਨਾਲ ਅਚਾਰ, ਤੇ ਲੰਗਰ ਲੂੰਗਰ ਛਕ ਕੇ ਤੁਹਾਨੂੰ ਮਿਲਦੇ ਆ। ਹਾਂਜੀ guys, welcome to my YouTube channel. ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਤੇ ਕੋਟੀ ਦੇਖ ਰਹੇ ਹੋ ਤੁਸੀਂ ਕਰਨ ਔਜਲੇ ਵਾਲੀ, ਬਹੁਤ ਟਾਈਮ ਪਹਿਲਾਂ ਵੀਡੀਓ ਵੀ ਪਾਈ ਸੀ ਪ੍ਰੀਤ ਨੇ, ਤੇ ਕੋਟੀ ਲੈ ਕੇ ਆਇਆ ਸੀ ਤੇ ਅੱਜ ਲੱਗਾ ਟਾਈਮ ਪਾਉਣ ਦਾ। ਤੇ ਧੁੰਦਾਂ ਧਾਂਦਾਂ ਆਣੇ ਰਹੇ ਸੀ ਯਾਰ, ਠੰਡ ਠੁੰਡ ਪਈ ਨਹੀਂ, ਇਸ ਕਰਕੇ ਪਾਈ ਨਹੀਂ। ਤੇ ਅੱਜ ਮੈਂ ਚੱਲਾਂਗਾ ਮਸਤੂਆਣਾ ਸਾਹਿਬ ਮੱਥਾ ਟੇਕਣ। ਤੇ ਅੱਜ ਹੈਗੀ ਆ ਸੰਗਰਾਂਦ, ਹਨਾ? ਅੱਜ ਸੰਗਰਾਂਦ ਆ।
ਮੱਘਰ ਮਹੀਨੇ ਦੀ ਪਹਿਲੀ ਸੰਗਰਾਂਦ।
ਹਾਂ, ਸੰਗਰਾਂਦ ਅੱਜ। ਤੇ ਅੱਜ ਅਸੀਂ ਮੱਥਾ ਟੇਕਣ ਚੱਲਦੇ ਸੁਬਾਹ, ਲੇਕਿਨ ਜਾਣ ਦਾ ਪਲਾਨ ਹੈਗਾ ਸੁਬਾਹ ਸੁਬਾਹ ਜਾਣ ਦਾ, ਉਹ ਤਾਂ ਨਹੀਂ ਜਾ ਸਕਿਆ ਯਾਰ, ਤਾਂ ਕੰਮ ਕੁੰਮ ਕਰਕੇ ਕੰਮ ਤੇ ਜਾਂਦੇ ਹੁੰਦੇ ਆ। ਮੈਂ ਕਿਹਾ ਚੱਲ ਹੁਣ 3:30 ਵੱਜ ਰਹੇ ਨੇ ਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹੀ ਦੇਰ ਨੂੰ। ਨੀਕੂ ਪਰਨਾ ਬੰਨੀ ਜਾਂਦਾ, ਚੱਲਦੇ ਹਾਂ। ਤੇ ਮੈਂ ਜਾਊਂਗਾ ਤਾਂ ਇਹ ਜਾਊਂਗਾ, ਆਏ ਕਦੇ ਵੀ ਹੁੰਦਾ, ਚੱਲ ਚੱਲਾਂਗੇ ਤੂੰ। ਹਾਂਜੀ ਗਾਇਸ, ਤੇ ਆਪਾਂ ਥੋੜ੍ਹੇ ਟਾਈਮ ਨੂੰ ਚੱਲਦੇ ਹਾਂ ਉਰੋਂ, ਤੇ ਮੋਟਰਸਾਈਕਲ ਆਪਾਂ ਦੇਖ ਕੇ ਗਰਮ ਗਰਮ ਕਰਦੇ ਹਾਂ, ਤੇ ਘੈਂਟ ਘੈਂਟ ਰੀਲਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਤੇ ਬਹੁਤ ਟਾਈਮ ਬਾਅਦ ਬਲੌਗ ਆ ਰਿਹਾ, ਆਪਣੇ ਪਿਛਲੇ ਬਲੌਗ ਦੇਖ ਕੇ ਗੈਪ ਪੈ ਗਿਆ ਥੋੜ੍ਹਾ ਜਿਹਾ। ਮੈਂ ਸੋਚ ਰਿਹਾ ਡੇਲੀ ਬਲੌਗ ਕਰੀਏ, ਪਰ ਕੁਛ ਨਵਾਂ ਨਵਾਂ ਕੁਛ ਬਣਾਉਣ ਨੂੰ ਮਿਲਦਾ ਨਹੀਂ, ਇਸ ਕਰਕੇ ਨਹੀਂ ਬਣਾ ਸਕੇ। ਤੇ ਕੋਈ ਗੱਲ ਨਹੀਂ, ਹੁਣ ਜਿਵੇਂ ਐਵੇਂ ਕਰਾਂ ਸੋਚ ਰਿਹਾ ਡੇਲੀ ਬਲੌਗ ਕਰਾਂਗੇ, ਸਟਾਰਟਿੰਗ ਹੌਲੀ ਹੌਲੀ ਪਾਇਆ ਕਰਾਂਗੇ। ਤੇ ਉੱਧਰੋਂ ਸਾਡਾ ਮਾਮਾ ਹੱਸਦਾ ਆਉਂਦਾ ਗਾ। ਕਿਉਂ? ਦਰਸ਼ਕ ਵੀਰਾਂ ਨੂੰ ਹੈਲੋ ਕਰੋ।
ਠੀਕ ਹੈ।
ਠੀਕ ਆ।
ਫੁੱਲਾਂ ਵਾਲਾ ਕੋਟ ਪਾਇਆ ਜੀ ਮੁੰਡੇ ਨੇ ਅੱਜ।
ਹਾਂਜੀ।
ਫੁੱਲਾਂ ਵਾਲਾ।
ਠੀਕ ਆ।
ਕਹਿੰਦੇ ਕਰਨ ਔਜਲਾ ਬਣਨਾ ਕਹਿੰਦਾ ਮੈਂ।
ਕਰਨ ਔਜਲਾ ਤਾਂ ਨਹੀਂ ਬਣਨਾ, ਬਸ ਚੱਲ ਵਧੀਆ ਲੱਗੀ ਸੀ ਤਾਂ ਲੈ ਲਈ ਬਸ। ਠੀਕ ਆ ਬਸ, ਹੋਰ ਤਾਂ ਕੀ ਆ। ਸੋ ਹਾਂਜੀ, ਗੁਰਦੁਆਰਾ ਮਸਤੂਆਣਾ ਸਾਹਿਬ ਪਹੁੰਚ ਚੁੱਕੇ ਆ ਤੇ ਪਹਿਲੇ ਨੰਬਰ ਤਾਂ ਜੋੜੇ ਜਮ੍ਹਾਂ ਕਰਾਉਣੇ ਅਸੀਂ। ਜੋੜੇ ਜਮ੍ਹਾਂ ਕਰਾ ਕੇ ਉਹ ਰਿਹਾ ਉਧਰ ਜੋੜਾ ਘਰ, ਤੇ ਜੋੜੇ ਜਮ੍ਹਾਂ ਕਰਾ ਕੇ ਫਿਰ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ, ਤੇ ਬਾਕੀ ਗਾਂਹ ਚੱਲਦੇ ਆ, ਤੁਹਾਨੂੰ ਦੱਸੀ ਦਿਖਾਈ ਜਾਵਾਂਗੇ ਜਿਹੜੀ ਚੀਜ਼ ਆ।
ਜੀ ਸਾਡੇ ਬੂਟ ਚੱਕ ਰਿਹਾ ਜੀ। ਹਮ ਆਏ ਹੈ ਮਸਤੂਆਣਾ ਸਾਹਿਬ ਜੀ।
148 ਨੰਬਰ ਟੋਕਨ ਮਿਲ ਚੁੱਕਿਆ ਬਾਈ ਆਪਾਂ ਨੂੰ।
ਠੀਕ ਆ ਜੀ।
ਤੇ ਹੁਣ ਟੇਕਦੇ ਆ ਮੱਥਾ, ਟੋਕਨ ਨੂੰ ਪਾਉਣਾ ਜੇਬ 'ਚ। ਚਲੋ ਜੀ, ਆਇਓ ਨਾਲ। ਆ ਪਾਣੀ ਬੜਾ ਠੰਡਾ ਹੋਏ।
ਸੋ ਹਾਂਜੀ, ਤੇ ਮੱਥਾ ਟੇਕ ਲਿਆ ਸਾਨੇ ਗੁਰਦੁਆਰਾ ਸਾਹਿਬ, ਤੇ ਹੁਣ ਅਸੀਂ ਲੰਗਰ ਖਾਣੇ ਨੂੰ ਜਾਂਦੇ ਆ ਤੇ ਲੰਗਰ ਪਾਣੀ ਛਕਦੇ ਆ, ਤੇ ਕੁਛ ਦੁਕਾਨ ਤੋਂ ਕੁਛ ਥੋੜਾ ਮੋਟਾ ਸਮਾਨ ਲੈਣਾ ਤੇ ਉਹ ਵੀ ਦੇਖਦੇ ਆਪਾਂ ਦੁਕਾਨਾਂ ਤੇ, ਤੇ ਬਾਕੀ ਚੱਲਦੇ ਆ ਆਪਾਂ।
ਬਾਕੀ ਜੇਬ 'ਚ ਹੱਥ ਮਾਰਨੇ, ਜੇ ਰੁਪਈਏ ਹੋਏ ਤਾਂ ਲਵਾਂਗੇ ਕੁਝ।
ਹਾਂ, ਰੁਪਈਏ ਹੋਏ ਤਾਂ ਲਵਾਂਗੇ।
ਹਾਂ ਹਾਂ, ਠੀਕ ਹੈ ਜੀ।
ਕਿਉਂ ਗੱਲ ਸਹੀ ਹੈ ਫਿਰ, ਬਸ ਠੀਕ ਹੈ।
ਤੇ ਹਾਂਜੀ, ਲੰਗਰ ਘਰ 'ਚ ਪਹੁੰਚ ਗਏ ਅਸੀਂ। ਆ ਬਾਈ ਨੇ ਲੰਗਰ ਘਰ 'ਚ ਆਉਣ ਤੋਂ ਪਹਿਲਾਂ ਹੀ ਲੈ ਲਿਆ ਚੂਰਨ। ਤੇ ਪਾਸ਼ਾ
ਇਹ ਬਈ ਫ੍ਰੀ ਹੁੰਦਾ ਤਾਂ ਕਰਕੇ ਅਸੀਂ ਖਾਂਦੇ ਹੁੰਦੇ ਹਾਂ।
ਅੱਛਾ ਜੀ।
ਹਾਂਜੀ, ਤੇ ਹੁਣ ਅਸੀਂ ਛਕਣ ਲੱਗੇ ਹਾਂ ਗੁਰੂ ਘਰ ਚੋਂ ਲੰਗਰ, ਤੇ ਦਾਲ ਆ ਤੇ ਰੋਟੀ ਤੇ ਨਾਲ ਅਚਾਰ, ਤੇ ਲੰਗਰ ਲੂੰਗਰ ਛਕ ਕੇ ਤੁਹਾਨੂੰ ਮਿਲਦੇ ਆ ਜੀ। ਆ ਹੈਗਾ ਜੀ ਮਸਤੂਆਣੇ ਦਾ ਸਟੇਡੀਅਮ। ਇੱਥੇ ਨਵੇਂ ਨਵੇਂ ਮੁਕਾਬਲੇ ਕਰਾਏ ਜਾਂਦੇ ਨੇ ਰੇਸਾਂ ਦੇ, ਤੇ ਉਰੇ ਫੌਜ ਦੀ ਤਿਆਰੀ ਵੀ ਕਰਾਉਂਦੇ ਨੇ, ਫ੍ਰੀ ਕਰਾਉਂਦੇ ਨੇ। ਇੱਕ ਕੋਚ ਆ ਉਰੋਂ। ਤੇ ਇੱਧਰ ਚੱਲੀ ਜਾਂਦਾ ਜੀ ਕੋਈ ਕਾਹਦਾ ਪਤਾ ਨਹੀਂ ਕੰਪੀਟੀਸ਼ਨ ਚੱਲ ਰਿਹਾ ਹੋਣਾ ਉਰੇ ਕੋਈ, I don't know, ਮੈਨੂੰ ਨਹੀਂ ਪਤਾ ਇਹਦੇ ਬਾਰੇ ਕੀ ਚੱਲ ਰਿਹਾ ਉਰੇ ਕੁਛ।
ਕਿੱਥੇ ਓਏ? ਐ ਥੋੜੀ ਹੁੰਦਾ ਉਹਨੂੰ ਫਸਾਈ ਜਾਂਦੀ ਆ।
ਭੁਲੇਖਾ ਲੱਗ ਗਿਆ, ਅਸੀਂ ਉੱਧਰ ਦੀ ਜਾ ਰਹੇ ਸੀ, ਸਾਨੂੰ ਆਹ ਟੈਂਟ ਦਾ ਭੁਲੇਖਾ ਪਿਆ ਸੀ, ਸਾਨੂੰ ਲੱਗਾ ਲੰਗਰ ਲੂੰਗਰ ਲੱਗਿਆ, ਇਸ ਕਰਕੇ ਇੱਧਰ ਆਏ ਅਸੀਂ, ਸਾਨੂੰ ਪਤਾ ਨਹੀਂ ਸੀ।
ਉਹ ਰੇਸਾਂ ਨੇ, ਰੇਸਾਂ ਨੇ, ਰੇਸਾਂ ਆ ਰਹੀਆਂ।
ਰੇਸਾਂ ਆਇਆ, ਮੈਚ ਚੱਲੀ ਜਾਂਦਾ ਜੀ ਰੇਸਾਂ ਦਾ,
ਦੇਖ ਲੈਣੇ ਸਾਡੇ ਚ ਇੱਕ ਅੱਧੀ ਝਾਟਾ
ਦੇਖ ਲੈਣੇ ਫਿਰ।
ਤੇ ਜਾਂ।
ਹੁਣ ਵੀ ਅਸੀਂ ਕਰਾ ਲਈ ਜੋੜਾ ਜਮਾ ਐ ਹੁਣ ਜੀ, ਐ ਹੁਣ ਜੀ ਜੋੜਾ ਜਮਾ ਕਿਆ ਯਾਰ, ਮੈਂ ਭੁੱਲ ਗਿਆ ਮੈਂ
ਆ ਬਾਈ ਨੇ ਹੈ ਠੀਕ ਆ। ਹੁਣ ਇਹ ਜੋੜੇ ਇੱਥੋਂ ਲੈ ਲਏ ਬਾਈ ਨੇ। ਆਹ ਬਾਈ ਦੇ ਬੂਟ ਨੇ ਕਿਸਮ ਵਾਲੇ। ਇਹ ਬਾਈ ਨੇ ਮਿੱਟੀ ਰੰਗੇ ਰੰਗ ਦੇ ਤਾਂ ਲਏ ਨੇ ਵੀ ਜੇ ਲਿਬੜ ਵੀ ਜਾਣ ਤਾਂ ਪਤਾ ਨਾ ਲੱਗੇ।
ਪਤਾ ਨਾ ਲੱਗੇ ਬਾਈ। ਹੁਣ ਚੱਲਦੇ ਹਾਂ ਆਪਾਂ ਘਰ ਖਾਣੇ, ਥੋੜੇ ਮੋਟੇ ਫੋਟੋਆਂ ਫੋਟੋਆਂ ਖਿੱਚਾਂਗੇ, ਵੀਡੀਓ ਵੀਡੀਓ ਬਣਾਵਾਂਗੇ। ਤੇ ਹੁਣ ਅਸੀਂ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਚਾਲੇ ਪਾਉਣ ਵਾਸਤੇ ਰੈਡੀ ਤੇ ਚੱਲਦੇ ਆ। ਤੇ ਕਿਉਂ ਵੀ ਸਿਕਿਉਰਿਟੀ ਗਾਰਡ ਆਹ ਸਿਕਿਉਰਿਟੀ ਗਾਰਡ ਰੱਖਿਆ ਜੀ, ਸਿਕਿਉਰਿਟੀ ਗਾਰਡ ਰੱਖਿਆ ਮੈਨੇ, ਬਾਊਂਸਰ ਹੀ ਆਪਦਾ। ਤੇ ਚਲੋ ਜੀ, ਗੱਡੀ ਤਿਆਰ ਕਰੋ ਤੇ ਚੱਲਦੇ ਆ ਮਿੱਤਰੋ ਆਪਾਂ ਹੁਣ।
ਆ ਬਾਈ ਬੰਨੀ ਆਦਾ ਇਹ ਤੇ ਡੂਰੀ ਬਾਈ ਯੰਮੇ ਦੇ ਆਪਣੇ ਦੇ ਬਾਈਕ ਤੇ। ਨਾਗਵਾਲ ਮਾਰ ਨਾਗਵਾਲ। ਆ ਦੇਖੋ ਬਾਈ ਆਪਣੀ ਗਾੜੀ। भैया इसकी मैं भी इसकी सवारी करना चाहता हूँ भैया। ਇਹ ਆਪਣੀ ਲੋਕੇਸ਼ਨ ਤੇ ਇੱਥੇ ਬਾਈ ਕਹਿੰਦਾ ਆਪਾਂ ਵੀਡੀਓ ਫੋਟੋ ਬਣਾਉਣੀ ਆ, ਵੀਡੀਓ ਸੌਰੀ। ਬਾਈ ਕਹਿੰਦਾ ਕਰਨ ਔਜਲੇ ਦੇ ਗਾਣੇ ਤੇ ਵੀਡੀਓ ਬਣਾਉਣੀ ਆ ਟੈਲ ਮੀ ਤੇ।
ਲਾਹੌਰ ਤੋਂ ਲਿਆ ਜਾਂ ਜੇ ਪਾ ਲਏਗੀ ਤਾਂ ਦੱਸ ਦੇ ਨੀ, ਨੀ ਡੈਡੀ ਅੱਜ ਕੋਈ ਗੱਲ ਨਹੀਂ, ਜੇ ਨਾ ਲਏਗੀ ਤਾਂ ਦੱਸ ਦੇ ਨੀ।
ਸੋ ਹਾਂਜੀ ਗਾਇਸ, ਤੇ ਆਪਾਂ ਵੀਡੀਓ ਵੀ ਬਣਾਈਆਂ, ਫੋਟੋਆਂ ਵੀ ਖਿੱਚੀਆਂ, ਜੋ ਕਿ ਤੁਹਾਨੂੰ ਮੇਰੇ ਇੰਸਟਾ ਅਕਾਊਂਟ ਤੇ ਮਿਲ ਜਾਣਗੇ ਦੇਖਣ ਨੂੰ, ਤੇ YouTube ਤੇ ਮਿਲਣਗੇ, Facebook ਤੇ ਵੀ। ਤੇ ਇੱਥੇ ਕਰਦੇ ਆ ਬਲੌਗ ਦੀ ਐਂਡਿੰਗ, ਤੇ thank you for watching time, okay. ਤੇ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ 'ਚ, ਧੰਨਵਾਦ ਜੀ।